ਇਟਲੀ ਦੇ ਬਹੁਤ ਵੱਡੇ ਸਤਾਲੇ ਦੇ ਵਿੱਚ ਅੱਜ ਅਸੀਂ ਇੱਥੇ ਪਹੁੰਚੇ ਹਾਂ। ਸੋ ਵੀਰ ਵੱਡਾ ਆਪਣਾ ਇੱਥੇ ਆਲ ਇਨ ਆਲ ਹੈਗਾ ਆ, ਕੰਮ ਕਰਦਾ ਆ, ਤੇ ਪੂਰਾ ਸਤਾਲਾ ਆਪਾਂ ਜਿਹੜਾ ਘੁੰਮ ਕੇ ਦਿਖਾਵਾਂਗੇ, ਕਿਵੇਂ ਇੱਥੇ ਗਾਇਆਂ ਜਿਹੜੀਆਂ ਆ ਉਹ ਰੱਖੀਆਂ ਜਾਂਦੀਆਂ, ਕਿਵੇਂ ਉਹਨਾਂ ਦੀ ਚੁਆਈ ਹੁੰਦੀ ਆ ਤੇ ਕਿਵੇਂ ਦੀ ਉਰੇ ਦੀ ਸਾਰੇ ਸਤਾਲੇ ਦੀ ਜਿਹੜੀ ਉਹ ਮਸ਼ੀਨਰੀ ਹੈਗੀ ਆ। ਸੋ ਚਲੋ ਆਓ ਦੇਖਦੇ ਆ ਫਿਰ ਕਿਵੇਂ ਦਾ ਆ ਸਤਾਲਾ। ਸਤਾਲਾ ਜਿਹੜਾ ਆ ਬਹੁਤ ਵੱਡਾ ਹੈਗਾ ਆ, ਪੂਰੇ ਦਾ ਪੂਰਾ ਆਟੋਮੈਟਿਕ ਸਤਾਲਾ ਇਹ ਸਾਨੂੰ ਦੇਖਣ ਵਿੱਚ ਨਜ਼ਰ ਆਉਂਦਾ ਆ। ਤੇ ਆਪਾਂ ਦੇਖਾਂਗੇ ਆ ਛੋਟੇ ਛੋਟੇ ਜਿਹੜੇ ਆ ਉਹ ਬਸ਼ਰੂ ਜਿਹੜੇ ਆ ਇੱਥੇ ਇਹ ਦਿਖਾਈ ਦਿੰਦੇ ਆ। ਸਫਾਈ ਜਿਹੜੀ ਆ ਉਹ ਐਨ ਪੂਰੀ ਵਧੀਆ ਅਹ, ਦਿਖਦੀ ਆ। ਪੱਖੇ ਬਹੁਤ ਵੱਡੇ ਵੱਡੇ ਲੱਗੇ ਹੋਏ ਆ। ਸੋ ਇਹਦੇ ਬਾਰੇ ਜਾਣਕਾਰੀ ਜਿਹੜੀ ਆ ਉਹ ਆਪਾਂ ਅਹ, ਤੋਂ ਲੈਣੇ ਆ ਵੀਰ ਤੋਂ, ਕਿਉਂਕਿ ਇਹ ਇੱਥੇ ਸਤਾਲੇ ਦੀ ਜਿਹੜੀ ਦੇਖ ਰੇਖ ਆ ਉਹ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ? ਵਧੀਆ ਜੀ। ਤੇ ਇਹ ਦੱਸੋ ਸਾਨੂੰ, ਇਹ ਜਿਹੜੇ ਆ ਬਸ਼ਰੂ ਆਪਾਂ ਨੂੰ ਦਿਖਦੇ ਆ, ਇਹ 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 ਕਿਵੇਂ ਆ ਇੱਥੇ?
ਇਹਦਾ ਬੜੇ ਸਿਸਟਮ ਕਲੀ ਆ ਸਾਰਾ ਕੁਝ ਸਿਸਟਮ। ਇਹ ਪਹਿਲੇ ਦਿਨ ਦੇ ਅੱਜ ਦੇ ਸੂਏ ਹੋਏ ਬੱਚੇ ਆ।
ਅੱਛਾ ਜੀ।
ਇਹ ਇਹ ਨਾ ਦੋ ਦਿਨ ਇੱਥੇ ਰੱਖਦੇ ਆ, ਕਿਉਂਕਿ ਇਹਨਾਂ ਦੀ ਮਾਵਾਂ ਦਾ ਦੋ ਜਾਂ ਤਿੰਨ ਦਿਨ ਸੱਜਰਾ ਦੁੱਧ ਹੁੰਦਾ, ਇਹਨਾਂ ਦੇ ਨੰਬਰ ਲੱਗੇ ਹੁੰਦੇ ਆ।
ਹਾਂ ਜੀ। ਅੱਛਾ ਜੀ।
ਵਨ ਬਾਏ ਵਨ ਉਹੀ ਮਾਂ ਦਾ ਦੁੱਧ ਇਹਨਾਂ ਨੂੰ ਚਾਰ ਪੰਜ ਦਿਨ ਪਿਲਾ ਦਿੰਦੇ।
ਇੱਥੇ ਪਿਲਾ ਦਿੰਦੇ ਆ।
ਇਹਦੇ ਬਾਅਦ ਚੋਂ ਅਸੀਂ ਆ ਨਾਲ ਹੀ ਇੱਧਰ ਆ ਜਾਂਦੇ ਆ ਫਿਰ।
ਸੋ ਇਸ ਤੋਂ ਇੱਥੇ ਜਿਹੜੀ ਗਾਂ ਸੂੰਦੀ ਆ, ਜਿਹੜੀ ਗਾਂ ਇੱਥੇ ਸੂੰਦੀ ਆ, ਉਹਨੂੰ ਇੱਕ ਦੋ ਦਿਨ ਇੱਥੇ ਕਹਿੰਦੇ ਬਸ਼ਰੂ ਨੂੰ ਰੱਖਿਆ ਜਾਂਦਾ।
ਉਸੇ ਉਹਦੇ ਹੀ ਮਾਂ ਦਾ ਦੁੱਧ ਦੇ ਦਿੰਦੇ।
ਉਸੇ ਮਾਂ ਦਾ ਕਹਿੰਦੇ ਦੁੱਧ ਵੀ ਅਹ, ਪਿਲਾਇਆ ਜਾਂਦਾ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਬਸ਼ਰੂ ਆ ਉਹਨੂੰ ਇਹ ਸ਼ਿਫਟ ਕਰ ਦਿੰਦੇ ਆ। ਆਹ ਦੇਖੋ, ਤੇ ਆ ਇਹਦੇ ਵਿੱਚ ਆ ਫੀਡ ਜਿਹੜੀ ਆ ਆ ਜਿਹੜੀ ਫੀਡ ਆ ਦੇਖੋ, ਇਹਦੇ ਰਾਹੀਂ ਇੱਥੇ ਲਿਆਉਂਦੇ ਆ।
ਹੋ ਗਈ ਆ ਕਲੀ।
ਹਾਂ ਜੀ।
ਪਈ ਉਹ ਇਹ ਇਹ ਥੱਲੇ ਛੱਟਣੀ ਆ ਵੀ ਬੈਕਟੀਰੀਆ ਦੇ ਲਈ।
ਅੱਛਾ, ਇਹ ਚੂਨਾ ਆ ਜੀ, ਜਿਹਨੂੰ ਆਪਾਂ ਕਲੀ ਕਹਿੰਦੇ ਆ, ਚੂਨਾ ਆ, ਉਹ ਥੱਲੇ ਪਾ ਦਿੰਦੇ ਆ ਕਿ ਕੋਈ ਕਿਸੇ ਤਰ੍ਹਾਂ ਦਾ ਬੈਕਟੀਰੀਆ।
ਇਹਨੇ ਨਾ ਇਦਾਂ ਪਲਟ ਕੇ ਉੱਤੇ ਆਇਆ, ਇਹ 'ਚ ਦੁੱਧ ਪੈਂਦਾ ਇਹਨਾਂ ਨੂੰ ਪੀਣੇ ਨੂੰ।
ਓਕੇ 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 ਆ ਤੁਸੀਂ ਦੇਖ ਸਕਦੇ ਆ ਥੱਲੇ ਜਿਹੜੀਆਂ ਆ ਉਹ ਬਾਲਟੀਆਂ ਆ ਉਹ ਲੱਗੀਆਂ ਹੋਈਆਂ, ਤੇ ਇਹਨੂੰ ਜਦੋਂ ਘੁਮਾਉਣਾ ਆ ਤਾਂ ਉਹਨੇ ਉੱਤੇ ਆ ਜਾਣਾ।
ਏਦਾਂ ਹੀ ਇਹਨੂੰ।
ਤੇ ਆਹ ਦੇਖੋ, ਇਹ ਜ- ਅ, ਬਸ਼ਰੂ ਬੈਠਾ, ਇਹਦੇ ਕੰਨ ਦੇ ਉੱਤੇ ਨੰਬਰ ਜਿਹੜਾ ਆ ਉਹ ਵੀ ਲਾ ਦਿੱਤਾ ਗਿਆ। ਆ ਦੇਖੋ, ਇਹ ਬਸ਼ਰੂ ਬਾਹਰ ਆਉਣ ਦੀ ਕੋਸ਼ਿਸ਼ ਕਰਦਾ ਕਿ ਦੁੱਧ ਜਿਹੜਾ ਮੈਂ ਪੀ ਸਕਾਂ। ਸੋ ਬਹੁਤ ਵਧੀਆ, ਦੇਖੋ ਹਰ ਖਾਨੇ ਦੇ ਵਿੱਚ ਇੱਕ ਅਲੱਗ ਜਿਹੜਾ ਬਸ਼ਰੂ ਉਹ ਇਹ ਹੈਗਾ ਆ।
ਏਦਾਂ ਹੀ ਦਿਨ ਬਾਏ ਦਿਨ।
ਤੇ ਬਹੁਤ ਵਧੀਆ ਤਕਨੀਕ ਜਿਹੜੀ ਹੈ ਉਹ ਹੈਗੀ ਆ। ਇਹ ਕਿਹੜੀ ਨਸਲ ਕਿਹੜੀ ਹੈਗੀ ਆ ਜੀ? ਐਫ ਜ਼ੈਡ? ਹਾਂ ਜੀ। ਤੇ ਜਰਸੀ ਜਿਹੜੀ ਆ ਉਹ ਵੀ ਗਾਵਾਂ ਹੁੰਦੀਆਂ ਤੇ ਐਫ ਜ਼ੈਡ ਵੀ ਇੱਥੇ ਹੈਗੀਆਂ ਅਮਰੀਕਨ। ਸੋ ਬਹੁਤ ਲੰਬੀ ਨਿਗਾਹ ਮਾਰ ਕੇ ਜੇ ਦੇਖੀਏ ਤਾਂ ਬਸ਼ਰੂ ਹੀ ਬਸ਼ਰੂ ਇਹ- ਇਹਦੇ ਵਿੱਚ ਸਾਨੂੰ ਦਿਖਾਈ ਦਿੰਦੇ ਆ।
ਏਜ ਵਾਈਜ਼ ਗਾਹਾਂ ਜਾਈ ਜਾਣੇ ਆ, ਜਦੋਂ ਦੋ ਤਿੰਨ ਮਹੀਨੇ ਦੇ ਹੋ ਗਏ ਫਿਰ ਤੁਹਾਨੂੰ ਉੱਧਰ ਲੈ ਕੇ ਜਾਂਦੇ ਇੱਥੇ ਬਾਕੀ।
ਉਹ ਇਹਨਾਂ ਦਾ ਕਹਿਣਾ ਕਿ ਏਜ ਟੂ ਏਜ ਇਹਦੇ ਵਿੱਚ ਅ, ਬਸ਼ਰੂ ਅੱਗੇ ਤੋਂ ਅੱਗੇ ਹੈਗੇ ਆ। ਸਟਾਰਟ ਆਪਾਂ ਨੇ ਕਰਿਆ ਤਾਂ ਤਿੰਨ ਤੋਂ ਚਾਰ ਦਿਨ ਦੇ ਜਿਹੜੇ ਜਿਹੜੇ ਬਸ਼ਰੂ ਸੀ ਤੇ ਉਹ ਤੋਂ ਅੱਗੇ ਫਿਰ ਇਹ ਵੱਧਦੇ ਜਾਂਦੇ ਆ ਤੇ ਫਿਰ ਉਦੋਂ ਜਾ ਕੇ ਦੁਧਾਰੂ ਜਿਹੜੇ ਜਿਹੜੀ ਗਾਵਾਂ ਉਹ ਹੋ ਜਾਂਦੀਆਂ। ਆਹ ਦੇਖੋ, ਇੱਥੇ ਜਿਹੜੀਆਂ ਇਹ ਗਾਵਾਂ ਜਿਹੜੀਆਂ ਉਹ ਚਾਰ ਤਿੰਨ ਚਾਰ ਦਿਨ ਦੇ ਬਸ਼ਰੂ ਸੀ, ਉਹ ਤੋਂ ਅੱਗੇ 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 ਹੁੰਦੀਆਂ ਹੁੰਦੀਆਂ ਇਸ ਪੋਜੀਸ਼ਨ ਦੇ ਵਿੱਚ ਜਿਹੜੀਆਂ ਗਾਵਾਂ ਆ ਗਈਆਂ। ਹਾਂਜੀ।
ਦਾ ਗਰੁੱਪ ਉਰੇ ਹੋ ਗਿਆ ਨਾ ਉਹੀ।
ਹਾਂਜੀ।
ਵੱਡੇ ਕਰਕੇ ਇੱਥੇ ਲਿਆਂਦੇ।
ਅੱਛਾ ਜੀ।
ਇਹ ਉਹ ਉਹ ਇੱਥੇ ਆ ਜਾਣੀਆਂ।
ਹਾਂ, ਆ ਆ ਆਪਾਂ ਦੇਖ ਸਕਦੇ ਆ, ਆ ਜਿਹੜੇ ਜਿੰਨੇ ਵੀ ਆ ਬਸ਼ਰੂ ਇਹ ਹੈਗੇ ਆ, ਇਹ ਇਹ ਕਿੰਨੇ ਕੁ ਮਹੀਨਿਆਂ ਦੇ ਹੋਣੇ ਆ?
ਚਾਰ ਚਾਰ ਪੰਜ ਪੰਜ ਮਹੀਨੇ ਦੇ ਆ ਇਹ, ਚਾਰ ਤਿੰਨ ਮਹੀਨੇ ਦਾ ਕੋਈ, ਚਾਰ ਦਾ।
ਚਾਰ ਤੋਂ ਪੰਜ ਮਹੀਨੇ ਦੀ ਜਿਹੜੀ ਗਾਂ ਆ ਉਹ ਤੁਸੀਂ ਦੇਖ ਸਕਦੇ ਆ ਇੱਥੇ ਆ।
ਉਹਨਾਂ ਨੇ ਇੱਥੇ ਆ ਜਾਣਾ, ਇਹਨਾਂ ਨੇ ਅੱਗੇ ਚੱਲ ਜਾਣਾ, ਠੀਕ ਆ।
ਵਾਹ ਜੀ ਵਾਹ, ਬਹੁਤ ਜ਼ਿਆਦਾ ਸਿਸਟਮੈਟਿਕਲੀ ਇਹ ਕੰਮ ਹੈਗਾ ਆ। ਇਧਰੋਂ ਦੇਖੋ, ਅੱਗੇ ਇਹਦੇ ਵਿੱਚ ਸ਼ਿਫਟ ਆ ਗਈਆਂ। ਇਹ ਤਕਰੀਬਨ ਸੱਤ ਅੱਠ ਮਹੀਨੇ, ਸਾਲ ਦੇ ਛੇ ਮਹੀਨੇ ਦੀ ਕਹਿ ਲਓ, ਸੱਤ ਅੱਠ ਮਹੀਨੇ ਦੇ ਜਿੰਨੇ ਵੀ ਬਸ਼ਰੂ ਉਹ ਕਹਿ ਲਓ ਆ। ਥੱਲੇ ਇਹਨਾਂ ਦੇ ਲਈ ਚਾਰਾ ਜਿਹੜਾ ਆ ਉਹ ਬਹੁਤ ਵਧੀਆ ਜਿਹੜਾ ਉਹ ਪਾਇਆ ਹੋਇਆ ਤੇ ਸਿਸਟਮ ਆਪਾਂ ਜਿੰਨਾ ਕਹਿ ਲਈਏ ਉਨਾ ਹੀ ਵਧੀਆ।
ਹਾਂ, ਇਹ ਤੋਂ ਫਿਰ ਆ ਆ ਗਈ ਬਾਈ ਟਰਨ।
ਆ ਟਰਨ ਬਾਈ ਟਰਨ ਜਿਹੜਾ ਆ ਅਸੀਂ
ਥੋੜ੍ਹੀਆਂ ਵੱਡੀਆਂ ਹੋ ਗਈਆਂ ਨਾ ਇੱਥੇ ਤੇ ਫਿਰ ਨਵੇਂ ਦੁੱਧ ਹੋ ਜਾਂਦੀਆਂ।
ਦੇਖੋ, ਹਰ ਇੱਕ ਜਿਹੜੀ ਗਾਂ ਆ ਕਿੰਨੀ ਰਿਸ਼ਟ ਪੁਸ਼ਟ ਉਹ ਹੈਗੀ ਆ, ਸਫਾਈ ਆਲਾ ਦਰਜੇ ਦੀ ਦੇਖੋ ਕੀਤੀ ਹੋਈ ਆ। ਕਿਸੇ ਕਿਸਮ ਦਾ ਕੋਈ ਵੀ ਇੱਥੇ ਬਾਧ ਘਾਟ ਕਿਸੇ ਚੀਜ਼ ਦੀ ਮੈਨੂੰ ਨਜ਼ਰ ਜਿਹੜੀ ਆ ਉਹ ਆਉਂਦੀ ਨਹੀਂ। ਹੂੰ ਆ ਆ ਦੇਖੋ, ਜਿਨ- ਜਿਵੇਂ ਆ ਸਾਨੂੰ ਆ ਗੰਡਾਸਾ ਜਿਹੇ ਟਾਈਪ ਦੇ ਵਿੱਚ ਦਿਖਦੇ ਆ। ਇਹ ਜਦੋਂ ਗਾਂ ਇੱਥੇ ਖਾਂਦੀ ਹੁੰਦੀ ਆ ਤਾਂ ਇਹਨੂੰ ਐ ਘੁਮਾ ਕੇ ਲੌਕ ਕਰ ਦਿੰਦੇ ਆ ਤਾਂ
ਉਹਨੇ ਕਰ ਦੇਣਾ, ਫਿਰ ਜਿਹੜੀ ਤੁਹਾਨੂੰ ਚਾਹੀਦੀ ਉਹ ਬੰਦ ਕਰ ਲਓ ਇੱਥੇ।
ਹੂੰ ਹੂੰ
ਬਾਕੀ ਸਾਰੀਆਂ ਖੁੱਲ੍ਹੀਆਂ ਛੱਡ ਦੇਣੇ, ਫਿਰ ਉਹਨੂੰ ਜੋ ਵੀ ਉਹਨੂੰ ਇੰਜੈਕਸ਼ਨ
ਉਹਨੂੰ ਜੋ ਵੀ ਟ੍ਰੀਟਮੈਂਟ ਕਰਨਾ ਆ ਉਹ ਦੇਖੋ, ਆ ਤੁਸੀਂ ਦੇਖ ਸਕਦੇ ਆ ਆ ਜਿਵੇਂ ਗਾਵਾਂ ਆ ਆ ਹੁਣ ਇਹਦੇ ਵਿੱਚ ਇਹ ਹੈਗੀਆਂ।
ਇਹ ਆ ਗਈਆਂ। ਇੱਥੋਂ ਤੋਂ ਪ੍ਰੈਗਨੈਂਟ ਹੋਈਆਂ ਹੋਈਆਂ ਗਾਵਾਂ ਜਿੱਦਾਂ ਆ ਆ, ਇਹਨਾਂ ਨੂੰ ਫਿਰ ਚੁਣ ਕੇ ਉਹਨਾਂ ਦੇ ਕੰਪਿਊਟਰ ਡਾਟਾ ਪਿਆ ਕੰਪਿਊਟਰ 'ਚ, ਉਹਨਾਂ ਨੇ ਫਿਰ ਇੱਥੇ ਆ ਜਾਣਾ ਇੱਧਰ।
ਹੂੰ ਹੂੰ ਤੇ ਇਹਨਾਂ ਨੇ ਦੱਸਣ ਦਾ ਹੈਗਾ ਕਿ ਆ ਦੇਖੋ, ਵਿੱਚ ਸਾਹਨ ਜਿਹੜਾ ਆ ਉਹ ਵੀ ਇਹਦੇ ਵਿੱਚ ਗਾਵਾਂ ਦੇ ਵਿੱਚ ਘੁੰਮਦਾ ਆ। ਉਹ ਜਿਹੜੀ ਗਾਂ ਗੱਭਣ ਹੋ ਜਾਂਦੀ ਆ, ਉਹਨੂੰ ਫਿਰ ਇਹ ਇਧਰਲੇ ਪਾਸੇ ਆ
ਫਿਰ ਇੱਧਰ ਆ ਜਾਂਦੀ ਹੈ, ਇਸ ਗਰੁੱਪ 'ਚ, ਠੀਕ ਆ।
ਉਹ ਲੈ ਆਉਂਦੀਆਂ ਸਤਾਲਾ ਬਹੁਤ ਉੱਚਾ ਤੇ ਕਾਫੀ ਵੱਡਾ ਹੈਗਾ ਆ, ਦੇਖ ਸਕਦੇ ਹੋ ਤੁਸੀਂ। ਤੇ ਹਵਾ ਜਿਹੜੀ ਆ ਤੇ ਰੋਸ਼ਨੀ ਜਿਹੜੀ ਆ ਉਹ ਪੂਰੀ।
ਆ ਵੱਡੇ ਵੱਡੇ ਪੱਖੇ ਫੌਗ ਵਾਲੇ ਆ, ਇਹਦੇ ਨਾਲ ਨਾ ਫੁਆਰਾ ਪੈਂਦਾ ਪਾਣੀ ਦਾ, ਫਿਰ ਉਹ ਸਾਰੇ ਉੱਪਰ ਫੁਆਰ ਪੈਂਦਾ ਹੌਲੀ ਹੌਲੀ।
ਇਹ ਆ ਪੱਖੇ ਜਿਹੜੇ ਆ ਦੇਖੋ, ਕਿੱਡੇ ਕਿੱਡੇ ਪੱਖੇ ਉਹ ਲੱਗੇ ਹੋਏ ਆ। ਕਹਿੰਦੇ ਗਰਮੀਆਂ ਦੇ ਦਿਨਾਂ ਦੇ ਵਿੱਚ ਲਾਈਟ ਜਾਂ ਫੁਆਰਾ ਇਹ ਇਹ ਸਿੱਟਦੇ ਆ, ਪਾਣੀ ਦੀ ਫੁਹਾਰ ਜਿਹੀ ਸਿੱਟਦੇ ਆ ਤਾਂ ਕਿ ਜਿਹੜੀ ਗਰਮੀ ਆ ਉਹ ਗਾਵਾਂ ਨੂੰ ਨਾ ਲੱਗ ਸਕੇ।
ਆਹ ਦਿਨ 'ਚ ਨਾ ਦੋ ਵਾਰੀ ਚੱਲਦਾ ਇੱਥੇ ਆਹ ਆਹ ਚੀਜ਼, ਉਧਰੋਂ ਆ ਜਾਂਦਾ ਚੱਲਦਾ, ਸਾਰਾ ਹੀ ਗੋਹਾ ਇਕੱਠਾ ਕਰਕੇ ਨਾ ਐਦਾਂ ਇਹ ਇੱਥੇ ਇੱਥੇ ਆ ਜਾਂਦਾ ਸੀ ਗੋਹਾ ਸਾਰਾ ਹੀ, ਇੱਥੇ ਲਿਆ ਕੇ ਛੱਡ ਦੇਣਾ ਨੇ, ਉਧਰੋਂ ਜਾ ਕੇ ਇੱਥੇ ਲਿਆ ਕੇ ਛੱਡ ਦੇਣਾ ਸਾਰਾ, ਠੀਕ ਆ।
ਹੂੰ ਹੂੰ ਵਾਹ ਜੀ ਵਾਹ। ਆ ਦੇਖ ਸਕਦੇ ਆਪਾਂ ਵੀ ਗੋਹਾ ਜਿਹੜਾ ਹੈਗਾ ਆ ਉਹ ਇਹਦੇ ਵਿੱਚ ਟੋਟਲੀ ਆਉਂਦਾ। ਦਿਨ ਚ ਦੋ ਵਾਰ ਇਹ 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 ਪ੍ਰਕਿਰਿਆ ਜਿਹੜੀ ਆ ਉਹ ਕਰਦੇ ਆ।
ਫੇਰ
ਆ ਦੇਖੋ, ਇੱਥੋਂ ਉਹ ਪੂਰਾ ਸ਼ੁਰੂ ਤੋਂ ਲੈ ਕੇ ਇਹ ਖਿੱਚਦੇ ਹੋਏ ਇੱਥੇ ਲੈ ਕੇ ਆ ਕੇ ਇੱਧਰ ਸਿੱਟ ਦਿੰਦੇ ਆ।
ਉਧਰੋਂ ਸ਼ੁਰੂ ਤੋਂ ਲੈ ਕੇ ਇੱਧਰ ਦੇ ਉੱਧਰ, ਉੱਥੇ ਪਾਣੀ ਇਹਨਾਂ ਦੇ ਪੀਣ ਦਾ ਉਹ ਬੈਠਣਗੇ, ਆਰਾਮ ਕਰਨ ਦੀ ਜਗ੍ਹਾ ਇਹਨਾਂ ਦੀ ਉਹ ਆ।
ਤੇ ਆਹ ਪਾਣੀ ਪੀਣ ਦਾ ਇੱਥੇ ਹੂੰ ਹੂੰ ਹੂੰ
ਤੇ ਸਫਾਈ ਦੇਖੋ ਤੁਸੀਂ, ਤੇ ਆ ਆ ਖੁਰਾਕ, ਇਹਨਾਂ ਦੀ ਖੁਰਾਕ ਡਿਫਰੈਂਟ ਆ, ਇਹਨਾਂ ਦੀ ਡਿਫਰੈਂਟ ਆ। ਜਿਹੜਾ ਉੱਧਰ
ਬੈਕ ਸਾਈਡ ਤੇ ਦੇਖੋ, ਉੱਥੇ ਪਸ਼ੂ ਜਿਹੜਾ ਆ ਉਹ ਆਰਾਮ ਕਰ ਸਕਦਾ। ਤੇ ਆਹ ਜਿਹੜਾ ਖੁਰਾਕ ਹੈਗੀ ਆ ਤੇ ਇਹਦੇ ਵਿੱਚ ਹੀ ਦਾਣਾ ਫੱਕਾ ਜੋ ਅਚਾਰ ਹੈਗਾ ਆ ਉਹ ਹੈਗਾ ਆ। ਦੇਖੋ ਵਿੱਚ ਮੱਕੀ ਜਿਹੜੀ ਸਾਨੂੰ ਉਹ ਉਹ ਬਕਾਇਦਾ ਮੱਕੀ ਦਾ ਬੀਜ ਵੀ ਵਿੱਚ ਜਿਹੜੇ ਦਾਣੇ ਆ ਉਹ ਨਜ਼ਰ ਆਉਂਦੇ ਆ। ਸੋ ਬਹੁਤ ਗਜ਼ਬ ਦਾ ਸਤਾਲਾ।
ਉੱਧਰ
ਜੇ ਇਸ ਤਰੀਕੇ ਦੇ ਨਾਲ ਆਪਾਂ ਕੰਮ ਕਰੀਏ ਤਾਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਬੰਦਾ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚ ਸਕਦਾ। ਚਲੋ ਮੰਨ ਲੈਂਦੇ ਆ ਕਿ ਵੱਡੇ ਜੱਟਾਂ ਦਾ ਕੰਮ ਹੈਗਾ ਜਾਂ ਵੱਡੇ ਜ਼ਿਮੀਂਦਾਰਾਂ ਦਾ ਕੰਮ ਹੈਗਾ, ਤੇ ਚਾਹੇ ਇਹਨੂੰ ਛੋਟੇ ਤੋਂ ਸਟਾਰਟ ਕੀਤਾ ਜਾਵੇ ਤਾਂ ਵੀ ਕੋਈ ਗੱਲ ਨਹੀਂ, ਪੰਜ, ਸੱਤ, ਦਸ, ਵੀਹ ਗਾਵਾਂ ਤੋਂ ਵੀ ਸਟਾਰਟ ਕੀਤਾ ਜਾਵੇ।
ਇਹ ਇਹ ਇੱਕ ਹੋਰ ਵੀ ਤੁਹਾਨੂੰ ਮੈਂ ਦੱਸਦਾ ਇੱਕ ਗੱਲ, ਜਿਹੜੀ ਆਹ ਫੀਡ ਜ਼ਿਆਦਾ ਜ਼ਬਰਦਸਤ ਉਹ ਇੱਥੇ ਤੱਕ ਆ, ਜਦੋਂ ਜ਼ਿਆਦਾ ਜ਼ਿਆਦਾ ਗੱਭਣ ਹੋਈਆਂ ਜਿਹੜੀਆਂ ਗਾਵਾਂ ਨੇ ਉਹਨਾਂ ਨੂੰ ਨਾਰਮਲ ਘਾਹ ਦਿੰਦੇ ਆ ਵੀ ਜ਼ਿਆਦਾ ਉਹਦੇ ਕਰਕੇ ਇਹਨਾਂ ਨੂੰ ਬਿਮਾਰ ਨਾ ਹੋਣ।
ਹੂੰ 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 ਦੇਖੋ ਵੀ ਬਹੁਤ ਵੱਡੀ ਟੈਕਨੀਕਲ ਗੱਲ ਵੀਰ ਨੇ ਦੱਸੀ ਆ ਕਿ ਇੱਥੇ ਤੱਕ ਜਿਹੜੀ ਆ ਉਹ ਗਾਵਾਂ ਨੂੰ ਬੜੀ ਜ਼ਬਰਦਸਤ ਦਾਣੇਦਾਰ ਜਿਹੜੀ ਫੀਡ ਪਾਈ ਜਾਂਦੀ ਆ, ਠੀਕ ਹੈ ਨਾ। ਪਿੱਛੇ ਤੋਂ ਦੇਖੋ ਲੈ ਕੇ ਆਉਂਦੇ ਆ ਪੂਰੀ ਦਾਣੇਦਾਰ ਸਿਸਟਮ ਚੋਂ, ਕਿਉਂਕਿ ਇੱਥੇ ਬਹੁਤ ਜ਼ਿਆਦਾ ਤਾਕਤ ਦੀ ਜਿਹੜੀ ਆ ਉਹ ਉਹ ਲੋੜ ਹੁੰਦੀ ਆ। ਪਰ ਜਦੋਂ ਮੋਸਟਲੀ ਕਿੰਨੇ ਕੁ ਮਹੀਨੇ ਦਾ? ਦੋ ਤਿੰਨ ਮਹੀਨੇ ਦਾ?
ਨਾ, ਸੂਣ ਤੋਂ ਪਹਿਲਾ ਮਹੀਨਾ, ਫਿਰ ਉਹਨਾਂ ਨੂੰ ਦਿਨ 'ਚ ਇੱਕ ਵਾਰੀ ਉਹ ਫੀਡ ਪੈਂਦੀ ਆ ਤੇ ਬਾਅਦ ਚੋਂ ਫਿਨੋ ਛੱਡ ਦਿੰਦੇ ਸੁੱਕੀ।
ਹੂੰ ਤੇ ਆ ਇਹ ਕਹਿੰਦੇ ਵੀ ਜਦੋਂ ਸੂਣ ਤੇ ਡੰਗਰ ਆ ਜਾਂਦਾ ਤਾਂ ਨੇੜੇ ਜਾ ਕੇ ਤਾਂ ਦਿਨ ਦੇ ਵਿੱਚ ਇੱਕ ਅੱਧੀ ਵਾਰ ਉਹ ਫੀਡ ਪਾਉਂਦੇ ਆ ਤੇ ਬਾਕੀ ਆ ਇੱਥੇ ਫੀਨੋ ਕਹਿੰਦੇ ਆ ਇਸ ਘਾਹ ਨੂੰ, ਤੇ ਬਹੁਤ ਇਹ ਪੌਸ਼ਟਿਕ ਘਾਹ ਹੈਗਾ। ਜਿਵੇਂ ਆਪਾਂ ਝੋਨੇ ਦੇ ਝੁੰਡੇ ਨੂੰ ਰੀਪਰ ਨਾਲ ਵੱਢ ਕੇ ਸਿੱਟ ਦਿੰਦੇ ਆ, ਉਦਾਂ ਦਾ ਦੇਖਣ ਦੇ ਵਿੱਚ ਹੈਗਾ ਆ।
ਇਹ ਜਿਹੜਾ ਆਹ ਆ ਜਾਂਦਾ ਚੱਲਿਆ ਉਹ ਜਿਹੜਾ ਤੁਹਾਨੂੰ ਦੱਸਦਾ ਸੀ ਮੈਂ, ਆ ਜਾਂਦਾ ਨਾ ਤੁਰਿਆ,
ਹੂੰ ਹੂੰ ਹਾਂਜੀ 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 ਆ ਆ ਆਪਾਂ ਦੇਖ ਸਕਦੇ ਆ ਉਹ ਜਿਹੜਾ ਗੋਬਰ ਆ, ਗੋਹਾ ਆ, ਉਹਨੂੰ ਹਟਾਉਣ ਦਾ ਇਹ ਆ ਸਿਸਟਮ ਆ। ਦੇਖੋ, ਬਹੁਤ ਵਧੀਆ ਆਟੋਮੈਟਿਕਲੀ ਸਿਸਟਮ ਆ। ਤੇ ਕਿਵੇਂ ਗਾਇਆਂ ਜਿਹੜੀਆਂ ਆ ਉਹ ਉਹਨਾਂ ਨੇ ਟੱਪ ਜਾਣਾ ਬੜੇ ਹੌਲੀ ਹੌਲੀ ਢੰਗ ਨਾਲ।
ਆਪੇ ਗਾਈਆਂ ਟੱਪੀ ਜਾਂਦੀਆਂ।
ਇਹ ਅੱਗੇ ਆ ਦੇਖ ਲਓ ਵਧ ਰਿਹਾ। ਥੋੜਾ ਜਿਹਾ ਵੀ ਕਿਤੇ ਵੀ ਪਿੱਛੇ ਜੇ ਦੇਖ ਲਈਏ, ਕਿਤੇ ਵੀ ਇੱਕ ਅਣੈਸ ਵੀ ਗੋਹੇ ਦੀ ਜਿਹੜੀ ਆ ਇਹਨੇ ਛੱਡੀ ਨਹੀਂ। ਤੇ ਦਿਨ 'ਚ ਦੋ ਵਾਰ ਇਹ ਸਫਾਈ ਜਿਹੜੀ ਆ ਉਹ ਚੱਲਦੀ ਆ।
ਦੋ ਜਾਂ ਤਿੰਨ ਆਟੋਮੈਟਿਕ ਆ ਇਹ, ਜਦੋਂ ਇਹਦਾ ਦਿਲ ਕਰੇ ਵੀ ਚੱਲ ਤੁਰਦਿਆ ਰਹਿੰਦਾ ਇਹ, ਇੱਕ ਆਹ ਚੱਲ ਗਿਆ, ਉਹ ਚੱਲ ਗਿਆ, ਫਿਰ ਉਹ ਫਿਰ ਉੱਧਰ ਚੱਲ।
ਹੂੰ ਜਦੋਂ ਕਹਿ ਲਓ ਵੀ ਇਹ ਸੈਂਸਰ ਲੱਗਿਆ ਹੋਇਆ ਬਈ ਜਦੋਂ ਲੱਗਦਾ ਹੈ ਕਿ ਇੱਥੇ ਗੋਹਾ ਗਾਇਆਂ ਨੇ ਹੁਣ ਜ਼ਿਆਦਾ ਕਰਤਾ ਜਾਂ ਫੂਸ ਵਗੈਰਾ ਸੁੱਟ ਦਿੱਤਾ, ਤਾਂ ਫਿਰ ਇਹ ਆਟੋਮੈਟਿਕਲੀ ਚੱਲ ਪੈਂਦਾ। ਉਹ ਉਹ ਆਪਾਂ ਹੁਣ ਨੇੜੇ ਤੋਂ ਦਿਖਾਉਨੇ ਆ ਕਿ ਕਿੰਨਾ ਵਧੀਆ ਉਹ ਇੱਕ ਸਾਈਡ ਦੇ ਉੱਤੇ ਲੱਗਿਆ ਆ ਤੇ ਪੂਰਾ ਕਵਰ ਕਰਕੇ ਬਿਲਕੁਲ ਪਿੱਛੇ ਸਫਾਈ ਕਰਦਾ ਜਾ ਰਿਹਾ। ਵਾਹ ਜੀ ਵਾਹ, ਬਹੁਤ ਜ਼ਿਆਦਾ ਵਧੀਆ ਟੈਕਨੀਕ ਇਟਾਲੀਅਨ ਇਹ ਟੈਕਨੀਕ ਆ। ਤਾਂ ਹੀ ਇਟਲੀ ਦੇ ਲੋਕਾਂ ਨੂੰ ਮੰਨਿਆ ਜਾਂਦਾ ਕਿ ਇਹ ਜਿਹੜੇ ਲੋਕ ਆ ਇਹ ਜ਼ਿਮੀਂਦਾਰੇ ਵਿੱਚ ਤੇ ਸਤਾਲਿਆਂ ਦੇ ਵਿੱਚ, ਚਾਹੇ ਉਹ ਗਾਵਾਂ ਦੇ ਹੋਣ ਜਾਂ ਘੋੜਿਆਂ ਦੇ ਹੋਣ, ਇਹ ਬਹੁਤ ਅੱਗੇ ਆ।
ਔਨ ਕਰਦੇ ਮੈਂ ਹੋਰ ਇੱਕ ਟੈਕਨੀਕਲ, ਇੱਕ ਤੁਹਾਨੂੰ ਹੋਰ ਟੈਕਨੀਕਲੀ ਗੱਲ ਦੱਸਦਾ। ਇਹ ਜਿਹੜਾ ਇਹ ਨਾ ਜਦੋਂ ਗਾਂ ਕੋਈ ਬੋਲੀ ਹੁੰਦੀ ਆ ਵੀ ਉਹਨੂੰ ਕਿੱਦਾਂ ਲੱਭਣ ਦਾ ਤਰੀਕਾ, ਉਹ ਇਹ ਆ ਵੀ ਇਹਨਾਂ ਦੇ ਵਿੱਚ ਨਾ ਕੰਪਿਊਟਰ ਲੱਗਿਆ ਹੋਇਆ।
ਹੂੰ ਹੂੰ
ਜਿਹੜੀ ਗਾਂ ਇਹਨਾਂ ਨੇ ਉੱਥੇ ਬੈਠਾ ਜਿਹੜਾ ਇਹਨਾਂ ਦਾ ਮੇਨ ਆ ਹੈੱਡ ਆ, ਉਹਨੇ ਕੰਪਿਊਟਰ ਖੋਲ੍ਹਣਾ ਤੇ ਦੇਖਣਾ ਕਿ ਸਾਰਿਆਂ ਨਾਲੋਂ ਜ਼ਿਆਦਾ ਗਾਂ ਕਿਹੜੀ ਤੁਰੀ ਆ।
ਹਾਂ ਹੂੰ ਜਾਂ ਜਿਹਨੇ ਹਰਕਤ ਕਿਹੜੀ ਗਾਂ ਨੇ ਵੱਧ ਕੀਤੀ ਆ।
ਹਾਂ, ਵੀ ਕਿਉਂਕਿ ਇਹਨਾਂ ਦੇ ਆਮ ਉਹ ਕੱਢੀ ਹੁੰਦੀ ਆ ਪ੍ਰੋਗਰੈਸ ਵੀ ਕਿੰਨੀ ਆ ਤੁਰਦੀਆਂ ਦਿਨ 'ਚ।
ਹੂੰ ਹੂੰ
ਜਿਹੜੀ ਜ਼ਿਆਦਾ ਤੁਰੀ ਆ ਉਹਨੂੰ ਬਾਹਰ ਕੱਢ ਲੈਂਦੇ ਆ ਆਟੋਮੈਟਿਕਲੀ ਕੰਪਿਊਟਰ, ਤੇ ਉਹਨੂੰ ਕੱਢ ਕੇ ਉਹਨੂੰ ਦੇਖ ਲੈਂਦੇ, ਉਹ ਬੋਲੀ ਹੁੰਦੀ ਆ ਈਵਨ
ਹੂੰ ਤੋ ਇਹਨਾਂ ਦੇ ਦੱਸਣ ਦਾ ਗੱਲ ਇਹ ਹੈਗੀ ਆ ਕਿ ਜਦੋਂ ਕੋਈ ਗਾਂ ਜਿਹੜੀ ਆ ਉਹ ਬੋਲੀ ਹੋਈ ਹੁੰਦੀ ਆ ਤਾਂ ਉਹ ਵੱਧ ਹਰਕਤ ਕਰਦੀ ਆ, ਜਿਵੇਂ ਹੇਹਾ ਆਉਂਦਾ ਤੇ ਇੱਕ ਦੂਜੀ ਗਾਵਾਂ ਦੇ ਉੱਤੇ ਚੜ੍ਹਦੀ ਆ, ਜਾਂ ਉਹਦੀ ਹਰਕਤ ਵੱਖਰੀ ਹੁੰਦੀ ਆ, ਉਹ ਤੋਂ ਪਤਾ ਲੱਗ ਜਾਂਦਾ ਕਿ ਗਾਂ ਇਹ ਬੋਲੀ ਹੋਈ ਆ।
ਇਹਨਾਂ ਦਾ। ਹਾਂ, ਹੀਟ ਚੱਲਦੀ।
ਉਹਨੂੰ ਇਹ ਸਾਈਡ ਤੇ ਕੱਢ ਕੇ ਫਿਰ ਅੱਗੇ ਉਹਨੂੰ ਪ੍ਰੈਗਨੈਂਸੀ ਕਰਾ ਦਿੰਦੇ ਆ।
ਹੁਣ ਤੁਹਾਨੂੰ ਮੈਂ ਦਿਖਾਉਂਦੇ ਉੱਥੇ।
ਗਾਇਆਂ ਦੇਖੋ ਵੀ ਐਡੇ ਵੱਡੇ ਸਤਾਲੇ ਦੇ ਵਿੱਚੋਂ ਜਦੋਂ ਗਾਇਆਂ ਇਹ ਸ਼ਿਫਟ ਕਰਦੇ ਆ, ਉਹ ਦੇਖੋ ਥੱਲਿਓਂ ਮੂੰਹ ਵੀ ਕੱਢਦੀ ਉੱਥੇ ਨਜ਼ਰ ਆਉਂਦੀ ਹੈ ਗਾਂ। ਜਦੋਂ ਇਹ ਗਾਂ ਸ਼ਿਫਟ ਕਰਨੀ ਹੈ ਇਹਨਾਂ ਨੇ ਤਾਂ ਬਹੁਤ ਵਧੀਆ ਤਕਨੀਕ ਇਹਨਾਂ ਨੇ ਲਾਈ ਹੋਈ ਆ। ਆਹ ਦੇਖੋ, ਆ ਐਂਗਲ ਲਾ ਕੇ ਬਣਾਇਆ ਹੋਇਆ ਜੁਗਾੜ, ਤੇ ਇਸੇ ਤਰ੍ਹਾਂ ਹੀ ਉਧਰ ਵੀ ਹੈਗਾ ਆ। ਆ ਐਂਗਲ ਜਿਹੜੇ ਆ ਉਹ ਇਸ ਤਰ੍ਹਾਂ ਆ ਦੇਖੋ ਖੁੱਲ ਜਾਂਦੇ ਆ, ਆ ਲੱਗਿਆ ਹੋਇਆ, ਤੇ ਇੱਥੋਂ ਐਂਗਲ ਨੂੰ ਜਦੋਂ ਖੋਲ੍ਹਣਾ ਤਾਂ ਇਹ ਉਧਰ ਜਾ ਕੇ ਉਹਦੇ ਨਾਲ ਟੱਚ ਹੋ ਜਾਂਦਾ, ਉਧਰੋਂ ਵੀ ਖੁੱਲਦਾ ਤੇ ਦੂਜੇ ਆ ਪਾਸੇ ਵਾਲਾ ਉਧਰੋਂ। ਤੇ ਗਾਂ ਜਿਹੜੀ ਆ ਉਹ ਉਹ ਇੱਦਾਂ ਫੀਲਡ ਤੋਂ ਬਾਹਰ ਜਿਹੜੀ ਆ ਉਹ ਨਹੀਂ ਜਾ ਸਕਦੀ, ਤੇ ਅੰਦਰ ਹੀ ਅੰਦਰ ਜਿਹੜੀ ਗਾਂ ਆ ਉਹ ਸ਼ਿਫਟ ਐ ਸਤਾਲੇ ਤੋਂ ਉਹ ਸਤਾਲੇ ਦੇ ਵਿੱਚ ਜਾ ਕੇ ਉਹ ਸ਼ਿਫਟ ਹੋ ਜਾਂਦੀ ਆ। ਬਹੁਤ ਵੱਡਾ ਸਿਸਟਮ, ਆਪਾਂ ਇਹ ਵੀ ਇਹਦੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੇਖਣ ਨੂੰ ਤਾਂ ਇਹ ਐਂ ਲੱਗਦਾ ਕਿ ਜਿਵੇਂ ਕੋਈ ਕ੍ਰਾਸਿੰਗ ਹੋਵੇ, ਇੱਧਰ ਤੋਂ ਕੋਈ ਚੀਜ਼ ਗਈ ਤੇ ਉੱਧਰ ਲੰਘ ਗਈ, ਪਰ ਨਹੀਂ, ਇਹ ਅਚਾਰ ਪਾਉਣ ਵਾਸਤੇ ਦੋਨੇ ਪਾਸੇ ਆ ਦੇਖੋ ਕੰਧਾਂ ਜਿਹੜੀਆਂ ਆ ਉਹ ਕੀਤੀਆਂ ਹੋਈਆਂ ਆ। ਥੋੜੀ ਬਹੁਤ ਜਿਹੜੀ ਅਣੈਸ ਇੱਥੇ ਥੱਲੇ ਪਈ ਆਪਾਂ ਨੂੰ ਅਚਾਰ ਦੀ ਨਜ਼ਰ ਵੀ ਆਉਂਦੀ ਆ। ਤੇ ਆਹ ਤੁਸੀਂ ਦੇਖ ਸਕਦੇ ਆ ਕਿ ਅਚਾਰ ਜਿਹੜਾ ਆ ਉਹ ਇਹਦੇ ਵਿੱਚ ਉਹ ਪਾਇਆ ਹੋਇਆ ਹੈਗਾ। ਬਾਹਰੋਂ ਵੱਢ ਕੇ ਜਦੋਂ ਕੰਬਾਈਨ ਦੇ ਨਾਲ ਟਰਾਲੀਆਂ ਲੈ ਕੇ ਆਉਂਦੀਆਂ ਤਾਂ ਇੱਕ ਪਾਸਿਓਂ ਖਲਾਰਦੀ ਜਿਹੜੀ ਟਰਾਲੀ ਆ ਉਹ ਹੌਲੀ ਹੌਲੀ ਇੱਧਰ ਆ ਕੇ ਜਿਹੜੀ ਆ ਉਹ ਉਹ ਨਿਕਲ ਜਾਂਦੀ ਆ, ਤੇ ਫਿਰ ਉੱਤੋਂ ਦੀ ਜਿਹੜੇ ਟਰੈਕਟਰ ਹੈਗੇ ਆ, ਬਹੁਤ ਹੈਵੀ ਟਰੈਕਟਰ ਆ, ਉਹ ਆਪਾਂ ਦੇਖਾਂਗੇ ਅੱਗੇ ਸਟੈਪ ਬਾਈ ਸਟੈਪ, ਉਹ ਇਹਨੂੰ ਤੋਂਦੇ ਆ ਤੇ ਤੋ ਤੋ ਕੇ ਜਿਹੜਾ ਆ ਉਹ ਇੱਕਦਮ ਇਹਨੂੰ ਹਾਰਡ ਠੋਸ ਕਰ ਲਿਆ ਜਾਂਦਾ, ਤੇ ਉੱਤੋਂ ਫਿਰ ਆ ਤਰਪਾਲਾਂ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ। ਵਿੱਚ ਕਾਫੀ ਸਾਰੇ ਜਿਹੜੇ ਚੀਜ਼ਾਂ ਆ ਉਹ ਵਿੱਚ ਇਹਦੇ ਉਹ ਪਾਉਂਦੇ ਆ ਤਾਂ ਕਿ ਜਿਹੜੀ ਪੌਸ਼ਟਿਕਤਾ ਆ ਉਹ ਬਣੀ ਰਵੇ। ਆਹ ਦੇਖੋ ਵਾਢਾ ਲਾਇਆ ਹੋਇਆ ਇੱਥੇ, ਤੇ ਬਕਾਇਦਾ ਇੱਥੋਂ ਰੋਜ਼ ਦੀ ਰੋਜ਼ ਉਹ ਟਰਾਲੀਆਂ ਦੇ ਵਿੱਚ ਲੱਦ ਕੇ ਇੱਥੋਂ ਲੈ ਕੇ ਜਾਂਦੇ ਆ ਤੇ ਉੱਧਰ ਫਿਰ ਉਹ ਪਾਉਂਦੇ ਆ, ਜਿਹਦਾ ਆਪਾਂ ਦੇਖਿਆ ਕਿ ਉੱਥੇ ਅਚਾਰ ਜਿਹੜਾ ਆ ਉਹ ਪਾਇਆ ਹੋਇਆ। ਆਹ ਦੇਖੋ ਵੇਲਚਾ ਇੱਥੇ ਪਿਆ। ਆਪਾਂ ਹੁਣ ਇੱਥੋਂ ਆਈਡੀਆ ਲਾ ਸਕਦੇ ਹਾਂ ਕਿ ਬੰਦੇ ਤੋਂ ਘੱਟ ਤੋਂ ਘੱਟ ਵੀ ਜੇ ਮੈਂ ਮੰਨ ਲਵਾਂ ਤਾਂ ਬਾਰਾਂ ਕੁ ਫੁੱਟ ਉੱਚਾ ਇਹ ਹੈਗਾ।
ਸੋ ਲੰਬਾਈ ਚੌੜਾਈ ਜੇ ਇਹਦੀ ਦੇਖੀ ਜਾਵੇ ਤਾਂ ਮੈਂ ਮੰਨ ਲੈਣਾ ਕਿ ਤੀਹ ਫੁੱਟ ਦੇ ਲਾਗੇ ਛਾਗੇ ਇਹ ਦੋਵੇਂ ਕੰਧਾਂ ਆਪਸ ਵਿੱਚ ਇੱਧਰ ਨੂੰ ਹੋਣਗੀਆਂ ਤੇ ਉਧਰ ਨੂੰ ਤਾਂ ਫਿਰ ਘੱਟ ਤੋਂ ਘੱਟ ਵੀ ਇਹ ਦੋ ਤਿੰਨ ਸੌ ਮੀਟਰ ਦਾ ਇਹ ਸਿਸਟਮ ਹੋਵੇਗਾ। ਬਾਹਲਾ ਵੱਡਾ ਪ੍ਰੋਜੈਕਟ। ਆਪਾਂ ਕਹਿੰਦੇ ਵੀ ਜਿਹੜੀ ਚੀਜ਼ ਦੀ ਲੋੜ ਨਹੀਂ, ਉਹਨੂੰ ਆਪਾਂ ਸਾਈਡ ਤੇ ਉਹ ਕਰ ਦਿੰਨੇ ਆ। ਥੋੜਾ ਮੈਂ ਨੇੜੇ ਜਾ ਕੇ ਇਹ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਸ਼ਾਵਲ ਟਾਈਪ, ਡੋਜ਼ਰ ਟਾਈਪ ਹੈਗਾ ਜਿਹੜਾ ਇਸ ਸਲਾ ਇਹਨੂੰ ਅਚਾਰ ਨੂੰ ਉਹ ਗੈਸ ਦਾ ਟੈਂਕ ਉਸ ਤਾਲੇ ਦੇ ਵਿੱਚ ਲਾਇਆ ਹੋਇਆ, ਕਿਉਂਕਿ ਪਾਣੀ ਗਰਮ ਕਰਨਾ ਪੈਂਦਾ ਤੇ ਹੋਰ ਵੀ ਜਿੰਨਾ ਵੀ ਹੀਟ ਦਾ ਸਿਸਟਮ ਆ, ਉਹ ਗੈਸ ਜਿਹੜੀ ਆ ਉਹਦੇ ਰਾਹੀਂ ਗਰਮ ਹੁੰਦਾ। ਹਰ ਤਰ੍ਹਾਂ ਦਾ ਪ੍ਰਬੰਧ ਜਿਉਂ-ਜਿਉਂ ਆਪਾਂ ਦੇਖਦੇ ਜਾਣਾ, ਪਤਾ ਲੱਗਣਾ ਕਿ ਕੀ ਕੀ ਸਿਸਟਮ ਜਿਹੜੇ ਉਹ ਹੈਗੇ ਆ। ਅੰਦਰ ਦਾ ਸਿਸਟਮ ਦੇਖਦੇ ਆ ਕਿ ਕਿਵੇਂ ਦਾ ਹੈਗਾ ਆ।
ਅਸੀਂ ਉੱਧਰੋਂ ਦੇਖ ਲਈਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਭਾਜੀ, ਬਿਲਕੁਲ ਵਧੀਆ ਭਾਜੀ, ਠੀਕ ਠਾਕ ਜੀ।
ਵਧੀਆ। ਇਹ ਜਿਹੜਾ ਹੁਣ ਤੁਸੀਂ ਇਹ ਲ- ਦਵਾਈ ਕੋਈ ਲਾਈ ਆ ਥਣਾਂ ਨੂੰ?
ਇਹ ਹਾਂਜੀ, ਪਹਿਲਾਂ ਇਹ ਸਕਿਊਮਾ ਹੁੰਦਾ ਵਾ, ਇਹਨੂੰ ਸਕਿਊਮਾ ਬੋਲੀਦਾ ਇੱਥੇ, ਜਿੱਦਾਂ ਆਪਣੇ ਝੱਗ ਕਹਿ ਲਓ, ਸ਼ੈਂਪੂ ਕਹਿ ਲਓ।
ਅੱਛਾ ਜੀ। ਹਾਂ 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 ਹਾਂ।
ਪਹਿਲਾਂ ਉਹਨੂੰ ਮਾਰੀਦਾ ਸ਼ੈਂਪੂ, ਉਸ ਤੋਂ ਬਾਅਦ ਮਾਰੀਦਾ ਕਾਰਤਾ, ਇੱਥੇ ਕਾਰਤਾ ਬੋਲੀਦਾ ਕਾਗਜ਼ ਆਪਾਂ ਨੈਪਕਿਨ ਪੇਪਰ।
ਅੱਛਾ, ਕਾ ਆ ਕਾ ਕਾਗਜ਼ ਨੂੰ, ਠੀਕ ਆ, ਠੀਕ ਆ।
ਹਾਂ, ਗਾਈਆਂ ਜਿਹਦੇ ਮਤਲਬ ਤੇ ਇਹਨਾਂ ਨਾਲ ਆਪਾਂ ਸਾਫ਼ ਕਰੀਦਾ।
ਹਾਂ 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 ਹਾਂ। ਠੀਕ ਆ ਜੀ।
ਫਿਰ ਇੱਕ ਬੰਦਾ ਪਿੱਛੇ ਗਾਈਆਂ ਲਾਉਂਦਾ ਆ, ਜਿੱਦਾਂ ਹੁਣ ਆਹ ਮੁੰਡਾ ਤੁਹਾਨੂੰ ਦੱਸਦੇ ਆ ਵੀ ਗਾਈਆਂ ਲਾਉਣੀਆਂ ਸ਼ੁਰੂ ਕਰਨ ਲੱਗਾ।
ਹਾਂ, ਠੀਕ ਠੀਕ ਹੈ ਜੀ।
ਅੱਗੇ ਧਾਰਾਂ ਮਾਰੀ ਜਾਈਦੀਆਂ, ਕੋਈ ਗਾਂ ਬਿਮਾਰ ਤੇ ਨਹੀਂ, ਕੋਈ ਖੂਨ ਤੇ ਨਹੀਂ ਮਾਰਦੀ, ਬਿਲਕੁਲ ਸਾਫ਼ ਦੁੱਧ ਚੋਣਾ, ਚੈੱਕ ਹੁੰਦਾ ਦੁੱਧ।
ਹਾਂ, ਠੀਕ ਠੀਕ। ਚੈੱਕ ਹੁੰਦਾ।
ਹਾਂਜੀ, ਡੇਲੀ ਤੋਂ ਡੇਲੀ ਚੈੱਕ ਹੁੰਦਾ
ਹਾਂ ਹਾਂ।
ਆ।
ਹੂੰ। ਇਹ ਫਿਰ ਆ ਮੀਟਰ ਦੱਸਦਾ ਵੀ ਕਿੰਨਾ ਦੁੱਧ?
ਆ ਆ ਹਾਂਜੀ, ਜਿਸ ਤਰ੍ਹਾਂ ਹੁਣ ਆਹ ਗਾਂ ਲਾ ਕੇ ਆਇਆ ਮੁੰਡਾ, ਇਸ ਗਾਂ ਦਾ ਨੰਬਰ ਆ।
ਹਾਂਜੀ। ਓਕੇ ਜੀ।
ਇਹਦਾ ਮਤਲਬ ਟੋਟਲੀ ਜਿੰਨੀਆਂ ਗਾਈਆਂ ਵਾ ਤਿੰਨ ਸੌ ਚਾਰ ਸੌ, ਸਾਰੀਆਂ ਦੇ ਗਲਾਂ 'ਚ ਨੰਬਰ ਪਾਏ ਉਹਨਾਂ ਦੇ, ਜਿੱਦਾਂ ਆਪਣਾ ਗੱਡੀ ਦਾ ਨੰਬਰ ਹੁੰਦਾ।
ਠੀਕ ਆ, ਠੀਕ ਆ ਜੀ। ਹਾਂ ਹਾਂ
ਨੰਬਰ ਆ, ਉੱਤੇ ਦੁੱਧ ਆਈ ਜਾਣਾ ਕਿੰਨਾ ਹੋ ਗਿਆ, ਇੱਕ ਲੀਟਰ ਹੋ ਗਿਆ, ਆ ਗਿਆ, ਮੈਂ ਤੀਹ ਲੀਟਰ ਚਾਲੀ ਲੀਟਰ ਜਿੰਨਾ ਦਊਗੀ ਉੱਪਰ ਆਈ, ਜਿੰਨਾ ਵੀ ਗਾਈ ਨੇ ਦੇਣਾ ਉਹ ਵਿੱਚ ਆ ਜਾਣਾ।
ਹਾਂ, ਆ ਗਿਆ। ਵੀ ਜਿੰਨਾ ਵੀ ਗਾਂ ਨੇ ਦੇਣਾ ਆ ਉਹ ਉਹਦੇ ਵਿੱਚ ਆ ਜਾਣਾ।
ਹਾਂਜੀ,
ਵਾਹ, ਬਹੁਤ ਵਧੀਆ ਤਕਨੀਕ ਆ।
ਸੋ ਆਹ ਦੇਖੋ ਵੀ ਇਦਾਂ ਇੱਕ ਪਾਸੇ ਤੋਂ ਵੀਰ ਨੇ ਜਿਹੜੇ ਥਣ ਧੋਤੇ ਪਹਿਲਾਂ ਤੇ ਉਹਤੋਂ ਬਾਅਦ ਆਹ ਕਾਗਜ਼ ਦੇ ਨਾਲ ਸਾਫ਼ ਕੀਤੇ ਤੇ ਮਗਰ ਹੀ ਮਗਰ ਆ ਸਾਰੀਆਂ ਜਿਹੜੀਆਂ ਗਾਵਾਂ ਉਹਨਾਂ ਦੀ ਚੁਆਈ ਜਿਹੜੀ ਆ ਉਹ ਚੱਲ ਪਈ ਆ।
ਇੱਥੋਂ ਸਾਫ਼ ਕਰਨਾ ਸਟਾਰਟ
ਆਹ ਥਣਾਂ ਨੂੰ ਜਿਹੜੀ ਮਸ਼ੀਨ ਆ ਉਹ ਲਾ ਦਿੱਤੀ ਗਈ ਆ। ਬਈ ਸਾਫ਼ ਸਫਾਈ ਦਾ ਜਿਹੜਾ ਧਿਆਨ ਆ ਉਹ ਬਹੁਤ ਵਧੀਆ। ਆ ਦੇਖੋ, ਪਹਿਲਾਂ ਦਵਾਈ ਲਾਈ ਤੇ ਹੁਣ ਆ ਥਣਾਂ ਦੀ ਸਫਾਈ ਜਿਹੜੀ ਆ ਉਹ ਬਕਾਇਦਾ ਕੀਤੀ ਜਾਂਦੀ ਆ। ਤੋ ਆਪਣੇ ਪੰਜਾਬੀ ਇਹ ਭਰਾ ਹੈਗੇ ਆ, ਬੜੀ ਰੀਝ ਲਾ ਕੇ ਇਹ ਕੰਮ ਕਰਦੇ ਆ। ਵੀਰ ਦਾ ਪਿੰਡ ਕਿਹੜਾ?
ਅੰਮ੍ਰਿਤਸਰ।
ਅੰਮ੍ਰਿਤਸਰ ਆ। ਅੰਮ੍ਰਿਤਸਰ ਵਿੱਚ ਕਿਹੜਾ ਜੀ?
ਆਪਣਾ ਗੋਲਡਨ ਗੇਟ ਤੋਂ ਦਬੁਰਜੀ ਲਵਾਣਾ ਪਿੰਡ।
ਓਕੇ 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 ਆਪਣਾ ਵੀਰ ਕਿਹੜਾ ਆ? ਟਾਂਡਾ ਓੜ ਮੋੜ। ਵਾਹ ਜੀ ਵਾਹ ਵਾਹ ਵਾਹ। ਹਾਂਜੀ,
ਕਪੂਰਥਲਾ ਜ਼ਿਲ੍ਹਾ, ਡਾਲਾ ਪਿੰਡ ਆ।
ਵੈਰੀ ਗੁੱਡ। ਪੂਰੇ ਵਰਲਡ ਦੇ ਵਿੱਚ ਹੁਣ ਤੈਨੂੰ ਦੇਖਣਾ ਬੰਦਿਆਂ ਨੇ ਬਈ। ਹਾਂ, ਤੇਰੇ ਘਰ ਵੀ ਪਹੁੰਚਣੀ ਆ ਵੀਡੀਓ। ਹਾਂ, ਨਾ ਨਾ, ਬਹੁਤ ਵਧੀਆ ਸਿਸਟਮ, ਬਹੁਤ ਵਧੀਆ, ਵੀਰਾਂ ਦਾ ਸੁਭਾਅ ਬਹੁਤ ਵਧੀਆ, ਕਿਉਂਕਿ ਕਹਿੰਦੇ ਆ ਬਈ ਧਾਨਾਂ ਦਾ ਪਿੰਡ ਜਿਹੜਾ ਹੈ ਉਹ ਪਰਾਲੀ ਤੋਂ ਪਤਾ ਲੱਗ ਜਾਂਦਾ, ਤੇ ਜਦੋਂ ਐਡਾ ਵਧੀਆ ਪ੍ਰੋਜੈਕਟ ਆ ਉੱਥੇ ਬੰਦੇ ਵੀ ਵਧੀਆ ਹੀ ਰੂਹ ਵਾਲੇ ਹੀ ਹੋਣੇ ਚਾਹੀਦੇ ਆ, ਤਾਂ ਹੀ ਜਾ ਕੇ ਕਿਤੇ ਜਿਹੜੇ ਵੱਡੇ ਪ੍ਰੋਜੈਕਟ ਆ ਉਹ ਸਫਲ ਹੁੰਦੇ ਆ। ਤੇ ਇੱਕ ਵਾਰ ਆਪਾਂ ਇਧਰੋਂ ਵੀ ਦੇਖ ਲੈਂਦੇ ਆ ਕਿ ਆਹ ਗਾਇਆਂ ਦੇਖੋ, ਸਕੰਜੇ ਦੇ ਵਿੱਚ ਇਹ ਇਦਾਂ ਬਾੜ ਦਿੰਦੇ ਆ ਇਧਰੋਂ, ਤੇ ਉਧਰੋਂ ਉਹ ਗਾਇਆਂ ਹੈਗੀਆਂ ਉਧਰੋਂ ਕੱਢ ਕੇ ਲਿਆ ਕੇ ਉਹ ਲੱਗਿਆ ਹੋਇਆ ਉਹਦੇ ਵਿੱਚੋਂ। ਤੇ ਗਾਂ ਥੋੜਾ ਡਰਦੀ ਆ, ਮੈਂ ਇਹ ਪਰੇ ਹੋਣ ਦੀ ਕੋਸ਼ਿਸ਼ ਕਰਦਾ। ਉਸ ਤੋਂ ਬਾਅਦ ਇੱਧਰ ਜਿਹੜਾ ਦੁੱਧ ਆ ਉਹ ਟੈਂਕ ਦੇ ਵਿੱਚ ਆਟੋਮੈਟਿਕ ਆ ਜਾਂਦਾ, ਤੇ ਆ ਇੱਥੇ ਟੈਂਕ ਦੇ ਵਿੱਚ ਦੁੱਧ ਜਿਹੜਾ ਉਹ ਪਤਾ ਲੱਗਦਾ ਕਿ ਕਿੰਨੇ ਲੀਟਰ ਹੁਣ ਤੱਕ ਦੁੱਧ ਟੈਂਕ ਦੇ ਵਿੱਚ ਆ ਚੁੱਕਾ। ਬਹੁਤ ਹੀ ਵੱਡਾ ਇਹ ਟੈਂਕ ਹੈਗਾ ਆ। ਤੇ ਬਾਕੀ ਸਾਰਾ ਇੱਧਰ ਸਿਸਟਮ ਆ, ਆ ਵਾਸ਼ ਬੇਸਿਨ ਲੱਗਿਆ ਆ ਧੋਣ ਵਾਸਤੇ, ਤੇ ਦਵਾਈਆਂ ਵਗੈਰਾ ਦਾ ਪ੍ਰਬੰਧ ਇੱਕ ਤੋਂ ਇੱਕ ਗਜ਼ਬ ਦਾ ਪ੍ਰਬੰਧ ਹੈਗਾ, ਔਰ ਇਦਾਂ ਹੋਣਾ ਵੀ ਚਾਹੀਦਾ। ਜਿਹੜੇ ਛੋਟੇ ਬਛਰੂ ਹੈਗੇ ਆ
ਆ ਉਹਨਾਂ ਨੇ ਨਾ ਇੱਥੇ ਦੁੱਧ ਆ ਜਾਂਦਾ ਉਹਨਾਂ ਦਾ ਵਨ ਬਾਏ ਵਨ।
ਤੇ ਆ ਆ ਦੁੱਧ ਜਿਹੜਾ ਆ ਉਹ ਇੱਥੇ ਇਹ ਆ ਜਾਂਦਾ, ਤੇ ਆਹ can can ਹੈਗੇ ਆ,
ਉਹਨਾਂ ਦਾ ਆ ਜਾਂਦਾ। ਆ ਥੱਲੇ ਥੱਲੇ ਗਰਮ ਪਾਣੀ ਆ, ਫਿਰ ਗਰਮ ਰੱਖੂਗਾ
ਗਰਮ ਪਾਣੀ ਦੇ ਵਿੱਚ ਪਾਇਆ ਹੋਇਆ, ਤੇ ਪਾਣੀ ਦੁੱਧ ਜਿਹੜਾ ਉਹ
ਕਿਉਂਕਿ ਗਰਮ ਰਹਿੰਦਾ।
ਇਹ ਕਿਉਂਕਿ ਮੋਇਸਚਰਾਈਜ਼ ਕਰਕੇ ਇਹ ਕੀਤਾ ਜਾਂਦਾ। ਜਿੰਨੀ ਵੀ ਲਿਕੁਇਡ ਦਵਾਈ ਹੈਗੀ ਆ ਜਿਹੜੀ ਥਣਾਂ ਨੂੰ ਲਾਈ ਜਾਂਦੀ ਆ, ਤੇ ਉਹ ਡਰਮ ਦੇਖੋ ਇੱਥੇ ਪਏ ਆ। ਤੇ ਆਹ ਪਲਾਂਟ ਆ ਜਿਹੜਾ ਪ੍ਰੈਸ਼ਰ
ਆਏ ਪਲਾਂਟ ਆ
ਆ ਸਾਰਾ ਏਅਰ ਪਲਾਂਟ, ਜਿਹਦੇ ਨਾਲ ਮਸ਼ੀਨਾਂ ਜਿਹੜੀਆਂ ਉਹ ਚੁਆਈ ਹੁੰਦੀ ਆ।
ਇਹ ਸਾਰਾ ਉੱਧਰ ਨੂੰ ਜਾਂਦਾ।
ਕਾਫੀ ਵੱਡਾ ਪਲਾਂਟ ਆ। ਤੇ ਟੈਂਕ ਜਿਹੜੇ ਆ ਦੇਖੋ,
ਆ ਜਿਹੜਾ ਗੈਸ ਵਾਲਾ ਗਰਮ ਪਾਣੀ ਕਰਦਾ ਜਾਂਦਾ ਜਿਹੜਾ ਉਹ ਧੂੰਆਂ ਗੈਸ ਜਾਂਦੇ
ਹਾਂ, ਆ ਪਾਣੀ ਬੋਇਲਡ ਇਹਦੇ ਵਿੱਚ ਹੁੰਦਾ ਤੇ ਆ ਇਸਤੇਮਾਲੀ ਪਈ ਆ, ਜਿਹੜਾ ਪਾ ਕੇ ਮੁੰਡੇ ਕੰਮ ਕਰਦੇ ਆ। ਵਾਹ ਜੀ ਵਾਹ।
ਵਾਲਾ ਜੁਗਾੜ ਆ।
ਜਦੋਂ ਚੁਆਈ ਜਿਹੜੀ ਆ ਉਹ ਮੁਕੰਮਲ ਹੋ ਜਾਂਦੀ ਆ, ਤਾਂ ਫਿਰ ਜਿਹੜੀ ਗਾਇਆਂ ਨੂੰ ਇਧਰਲੇ ਪਾਸੇ ਛੱਡ ਦਿੰਦੇ ਆ।
ਇਹ ਚੌਵੀ ਘੰਟੇ ਦੀ ਖੁਰਾਕ ਆ, ਕੁਛ ਇੱਧਰ ਆ, ਕੁਛ ਉੱਧਰ ਆ ਕਈ।
ਤੇ ਆ ਖੁਰਾਕ ਜਿਹੜੀ ਆ ਉਹ ਦੇਖੋ ਪਈ ਆ, ਦੂਰ ਤੱਕ ਸਾਨੂੰ ਨਜ਼ਰ ਆਉਂਦੀ ਆ। ਪੂਰਾ ਜਿਹੜਾ ਆ ਸਤਾਲਾ ਉਹ ਆਪਾਂ ਨੇ ਇਹ ਦੇਖਿਆ, ਬਹੁਤ ਹੀ ਸਫਾਈ ਤੇ ਆਲਾ ਕਿਸਮ ਦੀ ਮਸ਼ੀਨਰੀ ਇੱਥੇ ਲੱਗੀ ਹੋਈ ਆ। ਵਾਹਿਗੁਰੂ ਕਰੇ, ਰੱਬ ਕਰੇ, ਇਹਨਾਂ ਦਾ ਸਤਾਲਾ ਦਿਨ ਦੁੱਗਣੀ ਚੌਗਣੀ ਤਰੱਕੀ ਕਰੇ, ਵੀਰਾਂ ਨੂੰ ਹਰ ਪਾਸਿਓਂ ਬਚਾ ਕੇ ਰੱਖੇ, ਬਾਲ ਇਹਨਾਂ ਦਾ ਵਿੰਗਾ ਨਾ ਹੋਵੇ, ਸਾਡੀ ਇਹੀ ਦੁਆ ਆ। ਸੋ ਪੰਜਾਬੀਓ, ਵਸਦੇ ਰਹੋ, ਹੱਸਦੇ ਰਹੋ। ਧੰਨਵਾਦ।